ਕੀ ਨਾਮ ਕੀ ਹੈ, ਪਿੰਡ ਕਿਹੜਾ?
ਮੇਰਾ ਨਾਮ ਹੈ ਜੀ ਸੰਦੀਪ ਕੁਮਾਰ ਜੀ।
ਅੱਛਾ।
ਪਿੰਡ ਸਾਡਾ ਜੀ ਵਣ ਵਾਲਾ ਹੈ।
ਅੱਛਾ, ਇਹ ਪਰਾਲੀ ਨੂੰ ਜਿਹੜੀ ਅੱਗ ਲਾਣੀ ਕਿਉਂ ਜ਼ਰੂਰੀ ਸਮਝਦੇ ਹੋ, ਕਿਉਂ ਲਾਈ ਅੱਗ?
ਇਹ ਜੀ ਗੱਠਾਂ ਵੀ ਅਸੀਂ ਬਣਵਾਈਆਂ, ਪਰ ਜਿਹੜੀ ਇਹ ਸੇਮ ਹੈ ਜੀ ਇਲਾਕਾ ਥੋੜ੍ਹਾ ਜਿਹਾ, ਮਸ਼ੀਨ ਖੁੱਭਦੀ ਹੈ ਇੱਥੇ ਜੀ, ਤਾਂ ਕਰਕੇ ਵੀ ਥੋੜ੍ਹਾ ਜਿਹਾ ਰਹਿ ਗਿਆ ਜਿਹੜਾ ਲਾਣੀ ਪੈਂਦੀ ਸਾਨੂੰ ਅੱਗ। ਜੇ ਨਾ ਲਾਈਏ ਤਾਂ ਕਣਕ ਨੂੰ ਸ਼ੌਂਕ ਪੈ ਜਾਂਦੀ ਹੈ ਇਸ ਤਰ੍ਹਾਂ, ਤੇ ਬਿਜਾਈ ਸਾਡੀ ਲੇਟ ਹੋ ਜਾਂਦੀ ਕਣਕ ਤੋਂ, ਤਾਂ ਕਰਕੇ।
ਫਿਰ ਨੁਕਸਾਨ ਹੁੰਦਾ ਉਹਦਾ?
ਹਾਂਜੀ, ਨੁਕਸਾਨ ਹੁੰਦਾ ਜੀ, ਕਣਕ ਨੂੰ ਕੀੜੀ ਪੈ ਜਾਂਦੀ ਹੈ ਜੀ, ਖਾ ਜਾਂਦੀ ਹੈ ਕਣਕ ਨੂੰ, ਖਤਮ ਹੋ ਜਾਂਦੀ ਕਣਕ, ਤਾਂ ਕਰਕੇ ਜੀ।
ਹੂੰ। ਹੂੰ। ਤੇ ਫਿਰ ਜਿਹੜੇ ਕਈ ਲੋਕ ਜਿਹੜੇ ਛੱਡ ਗਏ, ਕਈ ਹਜੇ ਵੀ ਲਾ ਰਹੇ, ਕਿ ਉੱਥੇ ਜਿਹੜੀ ਮਸ਼ੀਨਾਂ ਪਹੁੰਚ ਜਾਂਦੀਆਂ ਜਾਂ ਮਸ਼ੀਨਾਂ ਨਾਲ ਜਿਹੜਾ
ਇਹ ਮਸ਼ੀਨਾਂ ਪਹੁੰਚ ਜਾਂਦੀਆਂ ਜੀ ਗੱਠਾਂ ਗੁੱਠਾਂ ਵਾਲੀਆਂ, ਜਿੱਥੇ ਨਹੀਂ ਪਹੁੰਚਦੀਆਂ ਫਿਰ ਉਹ ਕੀ ਕੋਈ ਹੱਲ ਹੀ ਨਹੀਂ ਜੀ। ਕਿੰਨੀਆਂ ਬਾਹਰ, ਕਿੰਨੀ ਕੁ ਜ਼ਿਮੀਂਦਾਰ ਕਿੰਨੀ ਕੁ ਕੱਢੇ ਬਾਹਰ ਪਰਾਲੀ, ਕੋਈ ਇੱਕ ਦੋ ਚਾਰ ਪੰਡਾਂ ਜਾਂ ਹੋਣ ਤਾਂ ਕੱਢ ਲਏ ਜ਼ਿਮੀਂਦਾਰ, ਇੰਨਾਂ ਟਰਾਲੀਆਂ ਟਰਾਲੇ ਥੋੜ੍ਹੀ ਬਾਹਰ ਨਿਕਲਦੇ ਜੀ, ਇਸ ਤਰ੍ਹਾਂ ਕਰ।
ਛੋਟੇ ਜ਼ਿਮੀਂਦਾਰ ਕਰਕੇ ਵੀ ਨੁਕਸਾਨ ਹੁੰਦਾ ਕਿ ਮਤਲਬ ਮਸ਼ੀਨਾਂ ਨਹੀਂ ਆ ਸਕਦੀਆਂ?
ਹਾਂਜੀ, ਵੱਡੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਸਾਰਿਆਂ ਨੂੰ ਨੁਕਸਾਨ ਹੈ ਜੀ ਪਰਾਲੀ ਕਰਕੇ।
ਅੱਛਾ। ਅੱਛਾ, ਇਸ ਕਰਕੇ ਫਿਰ ਲਾਉਣਾ।
ਹਾਂ, ਲਾਉਣੀ ਪੈਂਦੀ ਹੈ ਜੀ, ਕੀ ਕਰੀਏ ਹੁਣ।
ਅੱਛਾ, ਫਿਰ ਇਹਦੇ ਨਾਲ ਪ੍ਰਦੂਸ਼ਣ ਵੀ ਹੁੰਦਾ ਹੈਗਾ?
ਹੁੰਦਾ ਤਾਂ ਹੈ ਜੀ, ਪਰ ਇੰਨੇ ਗੱਠਾਂ ਵੀ ਬਣਾਉਂਦੇ ਹਾਂ ਅਸੀਂ, ਹੁਣ ਵਾਹਣ 'ਚ ਗੱਠਾਂ ਬਣਾਈਆਂ, ਕੋਈ ਮਾੜਾ ਮੋਟਾ ਰਹਿ ਗਈ ਜਿਹੜੀ ਉਹ ਸਾੜਦੇ ਵੀ ਆ ਜੀ।
ਹੂੰ।
ਤਾਂ
ਕੀ ਮੰਗ ਕਰਦੇ ਹੋ ਸਰਕਾਰਾਂ ਨੂੰ, ਕੀ ਕਰਨਾ ਚਾਹੀਦਾ?
ਮੰਗ ਆਹੀ ਹੈ ਜੀ, ਮਾੜਾ ਮੋਟਾ ਵੀ ਸਾੜਨ ਵੀ ਦੇਣਾ ਚਾਹੀਦਾ ਹੈ ਸਰਕਾਰ ਨੂੰ,
ਹੂੰ।
ਆਹੀ ਮੰਗ ਹੈ ਜੀ ਸਾਡੀ।